ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Shivraj Dhillon ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਬੈਲ ਆਈਕਨ ਨੂੰ ਕਲਿੱਕ ਕਰਕੇ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਔਨ ਕਰ ਸਕਦੇ ਹੋ। ਨਾਲ ਹੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਹੈ। ਨਵੰਬਰ ਵਿੱਚ ਹੋ ਰਹੇ PAS ਦੇ ਟੈਸਟ ਦੀ ਦੁਹਰਾਈ, ਜਿਹੜੇ ਟੈਸਟ ਦੀ ਦੁਹਰਾਈ ਦੇ ਲਈ ਅਸੀਂ ਪ੍ਰਸ਼ਨਾਂ ਅਤੇ ਉੱਤਰਾਂ ਦੀ ਦੁਹਰਾਈ ਕਰ ਰਹੇ ਹਾਂ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਸੁਤੰਤਰਤਾ ਪਾਠ ਦੇ ਪ੍ਰਸ਼ਨ ਅਤੇ ਉੱਤਰਾਂ ਦੀ ਦੁਹਰਾਈ ਕਰਾਂਗੇ। ਸਭ ਤੋਂ ਪਹਿਲਾਂ ਪ੍ਰਸ਼ਨ ਨੰਬਰ 1, ਸੁਤੰਤਰਤਾ ਅਤੀ ਸ਼ਾਸਨ ਦਾ ਉਲਟਾ ਰੂਪ ਹੈ, ਇਹ ਵਿਚਾਰ ਕਿਸ ਵਿਦਵਾਨ ਦਾ ਹੈ? ਉੱਤਰ ਹੈ ਜੀ ਪ੍ਰੋਫੈਸਰ ਸੀਲੇ। ਪ੍ਰੋਫੈਸਰ ਸੀਲੇ ਨੇ ਕਿਹਾ ਹੈ ਕਿ ਸੁਤੰਤਰਤਾ ਅਤੀ ਸ਼ਾਸਨ ਦਾ ਉਲਟਾ ਰੂਪ ਹੈ। ਪ੍ਰਸ਼ਨ ਨੰਬਰ 2, ਸੁਤੰਤਰਤਾ ਦਾ ਅਰਥ ਰੋਕਾਂ ਦੀ ਅਣਹੋਂਦ ਹੈ। ਠੀਕ, ਗਲਤ? ਬਿਲਕੁਲ ਗਲਤ ਹੈ ਜੀ। ਪੂਰੀ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਰੋਕ ਦੀ ਅਣਹੋਂਦ ਨਹੀਂ ਹੈ। ਸੁਤੰਤਰਤਾ ਦਾ ਅਰਥ ਹੈ ਨਜਾਇਜ਼ ਰੋਕਾਂ ਦੀ ਅਣਹੋਂਦ। ਜਾਇਜ਼ ਰੋਕਾਂ ਲਾਉਣੀਆਂ ਨੇ, ਨਜਾਇਜ਼ ਰੋਕਾਂ ਨਹੀਂ ਲਾਉਣੀਆਂ ਜਿਹੜੀਆਂ ਮਨੁੱਖ ਦੇ ਸਰਬਪੱਖੀ ਵਿਕਾਸ ਨੂੰ ਯਕੀਨੀ ਨਹੀਂ ਬਣਾਉਂਦੀਆਂ, ਜਾਂ ਉਹ ਰੋਕਾਂ ਜਿਹੜੀਆਂ ਮਨੁੱਖ ਦੇ ਸਰਬਪੱਖੀ ਵਿਕਾਸ ਦੇ ਵਿੱਚ ਰੁਕਾਵਟ ਖੜ੍ਹੀ ਕਰਦੀਆਂ ਨੇ, ਉਹ ਰੋਕਾਂ ਨਹੀਂ ਲਾਉਣੀਆਂ ਗੀਆਂ। ਉਹ ਰੋਕਾਂ ਜਿਹੜੀਆਂ ਦੂਜੇ ਮਨੁੱਖਾਂ ਦੀ ਸੁਤੰਤਰਤਾ ਨੂੰ ਯਕੀਨੀ ਬਣਾਉਂਦੀਆਂ ਨੇ, ਉਹ ਰੋਕਾਂ ਲਗਾਈਆਂ ਜਾ ਸਕਦੀਆਂ ਨੇ। ਇਸ ਲਈ ਬਿਲਕੁਲ ਰੋਕਾਂ ਦੀ ਅਣਹੋਂਦ ਨਾ ਹੋਣਾ ਜਿਹੜਾ ਹੈ ਉਹ ਗਲਤ ਹੈ। ਪ੍ਰਸ਼ਨ ਨੰਬਰ 3, ਸੁਤੰਤਰਤਾ ਕੇਵਲ ਰਾਜ ਵਿੱਚ ਰਹਿ ਕੇ ਹੀ ਮਾਣੀ ਜਾ ਸਕਦੀ ਹੈ। ਠੀਕ, ਗਲਤ? ਬਿਲਕੁਲ ਠੀਕ ਹੈ ਜੀ। ਸੁਤੰਤਰਤਾ ਸਿਰਫ ਰਾਜ 'ਚ ਰਹਿ ਕੇ ਹੀ ਮਾਣੀ ਜਾ ਸਕਦੀ ਹੈ। ਇਸ ਤੋਂ ਪਹਿਲਾਂ ਆਪਾਂ ਇੱਕ ਪ੍ਰਸ਼ਨ ਦੀ ਨਾਗਰਿਕਾਂ ਦੇ ਅਧਿਕਾਰਾਂ ਤੇ ਕਰਤੱਵਾਂ ਦੀ ਜਦੋਂ ਗੱਲ ਕੀਤੀ ਸੀ ਤਾਂ ਉਦੋਂ ਇੱਕ ਪ੍ਰਸ਼ਨ ਕੀਤਾ ਸੀ ਕਿ ਜੋਹਨ ਲਾਕ ਕਹਿੰਦਾ ਸੀ ਕਿ ਕੁਦਰਤੀ ਅਧਿਕਾਰ, ਅਰਥਾਤ ਰਾਜ ਤੋਂ ਪਹਿਲਾਂ ਅਧਿਕਾਰ ਮਨੁੱਖ ਨੂੰ ਕੁਦਰਤ ਦੁਆਰਾ ਹੀ ਦਿੱਤੇ ਗਏ ਆ, ਪਰ ਆਧੁਨਿਕ ਸਮੇਂ ਦੇ ਵਿੱਚ ਇਸ ਜਿਹੜੀ ਪਰਿਭਾਸ਼ਾ ਹੈ ਉਹਨੂੰ ਜਿਹੜਾ ਹੈ ਮੰਨਿਆ ਨਹੀਂ ਜਾਂਦਾ ਹੈ। ਵਿਦਵਾਨਾਂ ਦਾ ਕਹਿਣਾ ਹੈ ਕਿ ਜੇਕਰ ਮੰਨ ਲਓ ਸਟੇਟ ਨਹੀਂ ਹੈ, ਕੋਈ ਵੀ ਸਟੇਟ ਦੀ ਹੋਂਦ ਹੀ ਨਹੀਂ ਹੈ, ਤੇ ਕਿਸੇ ਵਿਅਕਤੀ ਦੇ ਅਧਿਕਾਰਾਂ ਦੀ ਉਲੰਘਣਾ ਹੋ ਜਾਂਦੀ ਹੈ ਜਾਂ ਉਹਦੀ ਸੁਤੰਤਰਤਾ ਦੇ ਵਿੱਚ ਰੁਕਾਵਟ ਖੜ੍ਹੀ ਹੋ ਜਾਂਦੀ ਹੈ, ਤਾਂ ਉਹਨੂੰ ਨਿਆਂ ਕੌਣ ਦੇਊਗਾ? ਜੇਕਰ ਨਿਆਂ ਦੇਣ ਵਾਲੀ ਕੋਈ ਸੰਸਥਾ ਹੀ ਨਹੀਂ ਹੈ, ਕਿਉਂਕਿ ਹੁਣ ਨਿਆਂ ਦੇਣ ਵਾਲੀ ਸੰਸਥਾ ਹੈ ਰਾਜ, ਤੇ ਜੇਕਰ ਕੋਈ ਨਿਆਂ ਦੇਣ ਵਾਲੀ ਸੰਸਥਾ ਹੀ ਨਹੀਂ ਹੈ, ਰਾਜ ਹੀ ਨਹੀਂ ਹੈ, ਤਾਂ ਫਿਰ ਵਿਅਕਤੀ ਨੂੰ ਨਿਆਂ ਕਿੱਥੇ ਮਿਲੂਗਾ? ਉਹਨਾਂ ਅਧਿਕਾਰਾਂ ਦਾ ਮਤਲਬ ਕੀ ਰਹਿ ਜਾਂਦਾ ਹੈ ਜਿਨ੍ਹਾਂ ਦੀ ਉਲੰਘਣਾ ਤੋਂ ਬਾਅਦ ਸਾਨੂੰ ਨਿਆਂ ਹੀ ਨਹੀਂ ਮਿਲਣਾਗਾ? ਇਸ ਲਈ ਰਾਜ ਜਿਹੜਾ ਸਾਡੀ ਸੁਤੰਤਰਤਾ ਨੂੰ ਯਕੀਨੀ ਬਣਾਉਂਦਾ ਹੈ, ਸੁਤੰਤਰਤਾ ਦੀ ਉਲੰਘਣਾ ਕਰਨ ਵਾਲੇ ਨੂੰ ਸਜ਼ਾ ਦਿੰਦਾ ਹੈ, ਉਹਦਾ ਹੋਣਾ ਬਹੁਤ ਹੀ ਜ਼ਰੂਰੀ ਹੈ। ਰਾਜ ਤੋਂ ਬਿਨਾਂ ਸੁਤੰਤਰਤਾ ਨਹੀਂ ਮਾਣੀ ਜਾ ਸਕਦੀ। ਪ੍ਰਸ਼ਨ ਨੰਬਰ 4, ਅੰਗਰੇਜ਼ੀ ਭਾਸ਼ਾ ਦੇ ਸ਼ਬਦ Liberty ਦਾ ਮੂਲ ਲਤੀਨੀ ਭਾਸ਼ਾ ਦਾ ਸ਼ਬਦ ਲਿਬਰ ਹੈ। ਠੀਕ, ਗਲਤ? ਬਿਲਕੁਲ ਠੀਕ ਹੈ ਜੀ। ਅੰਗਰੇਜ਼ੀ ਭਾਸ਼ਾ ਦਾ ਸ਼ਬਦ ਹੈ Liberty, ਉਹਦਾ ਜਿਹੜਾ ਮੂਲ ਹੈ ਉਹ ਲਿਬਰ ਸ਼ਬਦ ਤੋਂ ਨਿਕਲਿਆ ਹੈ। ਲਿਬਰ ਲਤੀਨੀ ਭਾਸ਼ਾ ਦਾ ਸ਼ਬਦ ਹੈ।
ਪ੍ਰਸ਼ਨ ਨੰਬਰ 5, ਡੈਸ਼ ਤੋਂ ਪਹਿਲਾਂ ਭਾਰਤ ਕੋਲ ਰਾਸ਼ਟਰੀ ਸੁਤੰਤਰਤਾ ਨਹੀਂ ਸੀ। ਤਾਂ ਤੁਸੀਂ ਸਾਰੇ ਜਾਣਦੇ ਹੋ, ਭਾਰਤ ਅੰਗਰੇਜ਼ੀ ਹਕੂਮਤ ਦਾ ਗੁਲਾਮ ਸੀ, ਬ੍ਰਿਟਿਸ਼ਰਸ ਦਾ ਗੁਲਾਮ ਸੀ। 15 ਅਗਸਤ 1947 ਨੂੰ ਭਾਰਤ ਆਜ਼ਾਦ ਹੋਇਆ, ਉਸ ਤੋਂ ਬਾਅਦ ਹੀ ਦੇਸ਼ ਕੋਲ ਰਾਸ਼ਟਰੀ ਸੁਤੰਤਰਤਾ ਆਈ ਆ। ਪਹਿਲਾਂ ਜਿਹੜਾ ਇਹ ਦੇਸ਼ ਹੈ, ਸਿੱਧਾ ਜਿਹੜਾ ਬ੍ਰਿਟਿਸ਼ ਸਾਮਰਾਜ ਹੈ ਜਾਂ ਬ੍ਰਿਟਿਸ਼ ਰਾਜ ਹੈ, ਉਹਦੇ ਅਧੀਨ ਸੀ ਤੇ ਉਹਦੀਆਂ ਹਦਾਇਤਾਂ ਦੇ ਅਨੁਸਾਰ ਇਹਨੂੰ ਚਲਾਇਆ ਜਾਂਦਾ ਸੀ। ਪ੍ਰਸ਼ਨ ਨੰਬਰ 6, ਹੇਠ ਲਿਖਿਆਂ ਵਿੱਚੋਂ ਕਿਹੜੀ ਸੁਤੰਤਰਤਾ ਦੀ ਵਿਸ਼ੇਸ਼ਤਾ ਨਹੀਂ ਹੈ? ਸੁਤੰਤਰਤਾ ਕੇਵਲ ਰਾਜ ਵਿੱਚ ਰਹਿ ਕੇ ਮਾਣੀ ਜਾ ਸਕਦੀ ਹੈ, ਤਾਂ ਬਿਲਕੁਲ ਠੀਕ ਹੈ। ਸੁਤੰਤਰਤਾ ਰੋਕਾਂ ਦੀ ਅਣਹੋਂਦ ਨਹੀਂ ਹੈ, ਬਿਲਕੁਲ ਜੀ ਰੋਕਾਂ ਹੈ, ਜਾਇਜ਼ ਰੋਕਾਂ ਲਗਾਈਆਂ ਗਈਆਂ, ਨਜਾਇਜ਼ ਰੋਕਾਂ ਨਹੀਂ ਲਗਾਈਆਂ ਗਈਆਂ, ਜਾਇਜ਼ ਰੋਕਾਂ ਦੀ ਹੋਂਦ ਹੈ। ਸੁਤੰਤਰਤਾ ਦੇ ਕਾਨੂੰਨ ਇੱਕ ਦੂਜੇ ਦੇ ਵਿਰੁੱਧ ਹਨ। ਸੁਤੰਤਰਤਾ ਸਰਵ ਵਿਆਪਕ ਹੁੰਦੀ ਹੈ, ਸੁਤੰਤਰਤਾ ਸਾਰਿਆਂ ਨੂੰ ਮਿਲਦੀ ਹੈ, ਕਿਸੇ ਨੂੰ ਜਾਤ, ਧਰਮ, ਨਸਲ ਦੇ ਆਧਾਰ ਤੇ ਵਿਤਕਰਾ ਨਹੀਂ ਹੁੰਦਾ। ਤਾਂ ਜਿਹੜੀ ਈਡੀ ਆਪਸ਼ਨ ਹੈ, ਇਹ ਬਿਲਕੁਲ ਸੁਤੰਤਰਤਾ ਦੀ ਵਿਸ਼ੇਸ਼ਤਾ ਨਹੀਂ ਹੈ। ਸੁਤੰਤਰਤਾ ਦੇ ਕਾਨੂੰਨ ਇੱਕ ਦੂਜੇ ਦੇ ਵਿਰੁੱਧ ਨਹੀਂ ਹੈ, ਬਲਕਿ ਸੁਤੰਤਰਤਾ ਦੇ ਕਾਨੂੰਨ ਇੱਕ ਦੂਜੇ ਦੇ ਸਹਿਯੋਗੀ ਹਨ। ਪ੍ਰਸ਼ਨ ਨੰਬਰ 7, ਜੇਕਰ ਮਨੁੱਖ ਕੋਲ ਵੋਟ ਦੇਣ ਦਾ ਅਧਿਕਾਰ ਅਤੇ ਚੋਣ ਲੜਨ ਦਾ ਅਧਿਕਾਰ ਹੈ, ਤਾਂ ਉਸ ਕੋਲ ਕਿਹੜੀ ਸੁਤੰਤਰਤਾ ਹੈ? ਆਰਥਿਕ ਸੁਤੰਤਰਤਾ? ਨਹੀਂ ਜੀ, ਆਰਥਿਕ ਸੁਤੰਤਰਤਾ ਤਾਂ ਅਰਥਚਾਰੇ ਨਾਲ, ਆਰਥਿਕਤਾ ਨਾਲ ਸੰਬੰਧਿਤ ਹੈ। ਨੈਤਿਕ ਸੁਤੰਤਰਤਾ ਬਿਲਕੁਲ ਨਹੀਂ, ਧਾਰਮਿਕ ਬਿਲਕੁਲ ਨਹੀਂ, ਚੋਣ ਲੜਨਾ, ਵੋਟ ਪਾਉਣਾ, ਇਹ ਹੈਗੀ ਹੈ ਜੀ ਰਾਜਨੀਤਿਕ ਸੁਤੰਤਰਤਾ। ਕਿਹੜੀ ਸੁਤੰਤਰਤਾ? ਰਾਜਨੀਤਿਕ ਸੁਤੰਤਰਤਾ। ਪ੍ਰਸ਼ਨ ਨੰਬਰ 8, ਸੁਤੰਤਰਤਾ ਤੇ ਸਮਾਨਤਾ ਇੱਕ ਦੂਜੇ ਦੇ ਸਹਿਯੋਗੀ ਹਨ। ਤੁਹਾਨੂੰ ਆਪਸ਼ਨ ਆ ਸਕਦੀ ਹੈ, ਇੱਕ ਦੂਜੇ ਦੇ ਜਿਹੜਾ ਹੈਗਾ ਅਸਹਿਯੋਗੀ ਹਨ ਜਾਂ ਇੱਕ ਦੂਜੇ ਦੇ ਵਿਰੁੱਧ ਹਨ ਜਾਂ ਇੱਕ ਦੂਜੇ ਨਾਲ ਕੋਈ ਸੰਬੰਧ ਨਹੀਂ ਹੈ। ਤਾਂ ਸਹੀ ਆਪਸ਼ਨ ਹੋਊਗੀ ਸੁਤੰਤਰਤਾ ਤੇ ਸਮਾਨਤਾ ਇੱਕ ਦੂਜੇ ਦੇ ਸਹਿਯੋਗੀ ਹਨ। ਪ੍ਰਸ਼ਨ ਨੰਬਰ 9, ਮਨੁੱਖ ਸੁਤੰਤਰ ਪੈਦਾ ਹੋਇਆ ਹੈ, ਪਰੰਤੂ ਹਰ ਥਾਂ ਉਹ ਬੰਧਨਾਂ ਵਿੱਚ ਬੰਨਿਆ ਹੋਇਆ ਹੈ। ਤਾਂ ਚਾਰ ਆਪਸ਼ਨਾਂ ਨੇ। ਇਹ ਗੱਲ ਕਥਨ ਕਿਹਦਾ ਹੈ? ਲਾਸਕੀ, ਸੀਲੇ, ਅਰਸਤੂ, ਰੂਸੋ। ਤਾਂ ਸਹੀ ਉੱਤਰ ਹੈ ਸੱਸਾ, ਰੂਸੋ। ਰੂਸੋ ਨੇ ਕਿਹਾ, ਮਨੁੱਖ ਸੁਤੰਤਰ ਪੈਦਾ ਹੋਇਆ, ਪਰੰਤੂ ਹਰ ਥਾਂ ਉਹ ਬੰਧਨਾਂ ਵਿੱਚ ਬੰਧਿਆ ਹੋਇਆ ਹੈ। ਪ੍ਰਸ਼ਨ ਨੰਬਰ 10, ਸੁਤੰਤਰਤਾ ਦਾ ਅਰਥ ਉਹ ਸਕਾਰਾਤਮਕ ਸ਼ਕਤੀ ਹੈ ਜਿਸ ਨਾਲ ਉਹ ਕੰਮ ਕਰਨ ਕਰਕੇ ਆਨੰਦ ਮਿਲਦਾ ਹੈ ਜੋ ਕਰਨ ਯੋਗ ਹਨ। ਇਹ ਕਥਨ ਕਿਸ ਦਾ ਹੈ? ਲਾਸਕੀ, ਗੈਟਲ, TH green, ਮੈਕਨੀ। ਤਾਂ ਸਹੀ ਉੱਤਰ ਹੈ ਗੈਟਲ। ਗੈਟਲ ਕਹਿੰਦਾ, ਸੁਤੰਤਰਤਾ ਦਾ ਅਰਥ ਉਹ ਸਕਾਰਾਤਮਕ ਸ਼ਕਤੀ ਹੈ ਜਿਸ ਨਾਲ ਉਹ ਕੰਮ ਕਰਨ ਕਰਕੇ ਆਨੰਦ ਮਿਲਦਾ ਹੈ ਜੋ ਕਿ ਕਰਨ ਯੋਗ ਹੈ। ਇਹ ਸੀ ਸਾਡੇ ਅੱਜ ਦਾ ਟੌਪਿਕ, ਸੁਤੰਤਰਤਾ ਦੇ ਪ੍ਰਸ਼ਨ ਅਤੇ ਉੱਤਰਾਂ ਦੀ ਦੁਹਰਾਈ। ਉਮੀਦ ਹੈ ਤੁਹਾਡੇ ਲਈ ਇਹ ਜਾਣਕਾਰੀ ਲਾਭਦਾਇਕ ਹੋਏਗੀ, ਤੁਸੀਂ ਇਸ ਨੂੰ ਚੰਗੀ ਤਰ੍ਹਾਂ ਪੜ੍ਹਿਆ, ਸੁਣਿਆ ਤੇ ਸਮਝਿਆ ਹੋਵੇਗਾ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਹੈ। ਇਸ ਦੇ ਨਾਲ ਹੀ ਇਸ ਚੈਨਲ ਦੇ ਕਮਿਊਨਿਟੀ ਬਾਕਸ ਵਿੱਚ ਜਾ ਕੇ ਮੇਰਾ ਦੂਸਰਾ ਚੈਨਲ ਹੈ ਔਨ the ਗੋ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਜੇਕਰ ਤੁਸੀਂ ਟਰੈਵਲਿੰਗ ਦੀਆਂ ਵੀਡੀਓ ਦੇਖਣ ਦੇ ਸ਼ੌਕੀਨ ਹੋ, ਉੱਥੇ ਮੈਂ ਸਾਈਕਲਿੰਗ, ਟਰੈਵਲਿੰਗ, ਹਾਈਕਿੰਗ, ਟਰੈਕਿੰਗ ਦੀਆਂ ਜਾਣਕਾਰੀ ਭਰਪੂਰ ਵੀਡੀਓ ਅਪਲੋਡ ਕਰਦਾ ਰਹਾਂਗਾ। ਧੰਨਵਾਦ।